ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਇੱਕ ਲੜਕੀਆਂ ਦੇ ਪੇਰੈਂਟਸ ਨੂੰ, ਕੁੜੀਆਂ ਦੇ ਪੇਰੈਂਟਸ ਨੂੰ ਬੇਨਤੀ ਆ ਵੀ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋਇਆ, ਉਹ ਦੁਬਾਰੇ ਐਡ ਭੇਜ ਸਕਦੇ ਨੇ। ਦੂਸਰੀ ਬੇਨਤੀ, ਸਾਨੂੰ ਕਾਲ ਨਾ ਕੀਤੀ ਜਾਵੇ। ਜੇ ਕੋਈ ਜ਼ਰੂਰੀ ਸਮਝੋ ਤਾਂ ਸ਼ਾਮ ਨੂੰ ਅੱਠ ਤੋਂ ਨੌਂ ਤੱਕ ਤੁਸੀਂ ਕਰ ਸਕਦੇ ਹੋ, ਦਿਨੇ ਅਸੀਂ ਕਾਲ ਅਟੈਂਡ ਨਹੀਂ ਕਰ ਸਕਦੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਲੜਕੀ ਦਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਚਹਿਲ ਗੋਤ, ਧੂਰੀ, ਸੰਗਰੂਰ area, P R Canada, B S c non medical, M S c mathematics, post graduation business management Canada ਤੋਂ। ਜੌਬ ਕਰਦੇ ਨੇ ਪੈਰਕੀਪੋਲਿਸ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਬਰੈਂਪਟਨ ਵਿਖੇ। ਪਾਰਟ ਟਾਈਮ ਸਟੱਡੀ ਵੀ ਕਰਦੇ ਨੇ ਇਹ professional master in real estate management ਦੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕਾ ਕੈਨੇਡਾ ਤੋਂ ਹੋਵੇ, ਦਸ ਪੰਦਰਾਂ ਏਕੜ ਉਹਨਾਂ ਕੋਲੇ ਪ੍ਰਾਪਰਟੀ ਹੋਣੀ ਚਾਹੀਦੀ ਆ। ਜੇ ਇੰਡੀਆ ਤੋਂ ਹੋਵੇ ਤੇ ਪੰਦਰਾਂ ਵੀਹ ਏਕੜ ਪ੍ਰਾਪਰਟੀ ਹੋਵੇ। ਧੂਰੀ ਦੇ ਪੰਜਾਹ ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰ ਸਕਦੇ ਨੇ, ਦੂਰ ਵਾਲੇ ਸੰਪਰਕ ਨਾ ਕਰਨ। ਲੜਕਾ ਵੈਸ਼ਨੂੰ ਅਤੇ ਵੈਲ ਸੈਟਲਡ, ਵੈਲ ਕੁਆਲੀਫਾਈਡ ਹੋਵੇ। ਸਕਰੀਨ ਤੇ WhatsApp number ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਜੋਹਲ ਗੋਤ, ਮੋਗਾ ਏਰੀਆ, ਕੈਨੇਡਾ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਆਟੋਮੋਬਾਈਲ ਇੰਜੀਨੀਅਰਿੰਗ ਇੰਡੀਆ ਤੋਂ। ਇਹ ਲੜਕਾ ਵਿਜ਼ਟਰ ਵੀਜ਼ੇ ਤੇ ਗਿਆ ਹੈ ਕੈਨੇਡਾ ਜੀ। ਐਮ ਬੀ ਏ ਫਰੋਮ ਸਾਈਪ੍ਰੈਸ ਤੋਂ। ਭਰਾ Canada. Need girl from Canada, unmarried, if good matching divorcee girl also be considerable. ਲੜਕੀ ਕੈਨੇਡਾ ਤੋਂ ਹੋਵੇ, ਕੁਆਰੀ ਹੋਵੇ ਜਾਂ ਕੋਈ ਵਧੀਆ ਰਿਸ਼ਤਾ ਡਾਈਵੋਰਸ ਹੋਇਆ ਹੋਵੇ ਲੜਕੀ ਦਾ, ਤਾਂ ਉਹ ਵੀ ਕਹਿੰਦੇ ਅਸੀਂ ਜ਼ਰੂਰ ਵਿਚਾਰਾਂਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਗਵਰਨਮੈਂਟ ਜੌਬ ਕਰਦਾ। ਮੰਗਲ ਸਿੰਘ ਰਾਮਗੜੀਆ ਸਿੱਖ ਲੜਕਾ, ਤਰਨਤਾਰਨ ਸਾਹਿਬ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਐਮ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇੰਡੀਅਨ ਆਰਮੀ ਦੇ ਵਿੱਚ ਇਹ ਸਰਕਾਰੀ ਜੌਬ ਕਰਦਾ ਬੇਟਾ। ਅੱਸੀ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਸੈਲਰੀ ਆ। ਦੋ ਭੈਣਾਂ ਨੇ, ਇੱਕ ਮੈਰਿਡ ਆ। Need educated house girl, prefer Majha area. ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ, ਮਾਝੇ ਏਰੀਆ ਨੂੰ ਬਿਲੋਂਗ ਕਰਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ।
ਅਮਨਦੀਪ ਸਿੰਘ, ਜੱਟ ਸਿੱਖ ਲੜਕਾ, ਬਰਾੜ ਗੋਤ, ਸਦਾ ਸਾਦੁਲ ਸ਼ਹਿਰ, ਮਟੀਲੀ, ਗੰਗਾਨਗਰ, ਦੋ ਸੌ ਦੋ ਹਜ਼ਾਰ ਤਿੰਨ ਡੇਟ ਆਫ ਬਰਥ, ਛੇ ਫੁੱਟ ਕੱਦ, B S T C teacher ਦਾ ਕੋਰਸ ਕੀਤਾ ਹੋਇਆ ਇਹਨਾਂ ਦਾ। ਪਿਤਾ ਜੀ ਇਹਨਾਂ ਦੇ ਬਿਜ਼ਨਸਮੈਨ ਨੇ, ਦਾਦਾ ਜੀ ਬਤੌਰ ਟੀਚਰ ਰਿਟਾਇਰਡ ਨੇ। ਤੇਰਾਂ ਕਿੱਲੇ ਇਹਨਾਂ ਦੇ ਸਟੇਟ ਵੇ ਤੇ ਪ੍ਰਾਪਰਟੀ ਆ ਤੇ ਤਿੰਨ ਦੁਕਾਨਾਂ ਬਾਜ਼ਾਰ ਦੇ ਵਿੱਚ ਨੇ, ਵਧੀਆ ਕੋਠੀ ਆ, ਇੱਕ ਪਲਾਟ ਆ। Need girl doing government job, ਲੜਕੀ ਸਰਕਾਰੀ ਜੌਬ ਕਰਦੀ ਹੋਵੇ, ਸੌ ਕਿਲੋਮੀਟਰ ਦੇ ਘੇਰੇ ਵਾਲੇ ਗੰਗਾਨਗਰ ਤੋਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ। ਅਗਲਾ ਕਰੋ ਰਿਸ਼ਤਾ ਨੋਟ। ਸੁਨਿਆਰ ਲੜਕਾ, ਸੂਰ ਗੋਤ, ਮੋਗਾ ਏਰੀਆ, ਉੱਨੀ ਸੌ ਸਤਾਸੀ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀ ਫਾਰਮੇਸੀ ਕੁਆਲੀਫਿਕੇਸ਼ਨ ਆ। ਇਹ ਲੜਕਾ ਤਲਾਕਸ਼ੁਦਾ ਜੀ। ਪੰਜਾਹ ਹਜ਼ਾਰ ਰੁਪਏ ਪਰ ਮੰਥ ਇਹ ਸੈਲਰੀ ਲੈਂਦੇ ਨੇ। ਜੌਬ ਕਰਦੇ ਨੇ ਲਿਮਟਿਡ ਕੰਪਨੀ ਚੰਡੀਗੜ੍ਹ ਵਿਖੇ। ਇੱਕ ਭਰਾ, ਇੱਕ ਭੈਣ, ਭੈਣ ਮੈਰਿਡ ਆ Australia। Need need nice girl educated, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਰਾਏਕੋਟ, ਲੁਧਿਆਣਾ, P R Canada, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, BTech electronics and communication engineering ਦੇ ਵਿੱਚ ਕੀਤੀ ਹੋਈ ਆ। ਮਾਤਾ ਪਿਤਾ ਦਾ ਇਕੱਲਾ ਬੇਟਾ, ਚਾਰ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਵਧੀਆ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਇਹ ਰਮਨਪ੍ਰੀਤ ਕੌਰ, ਜੱਟ ਸਿੱਖ ਲੜਕੀ, ਪੰਧੇਰ ਗੋਤ, ਮਲੇਰਕੋਟਲਾ ਏਰੀਆ, ਦੋ ਹਜ਼ਾਰ ਇੱਕ ਡੇਟ ਆਫ ਬਰਥ, ਪੰਜ ਫੁੱਟ ਕੱਦ, ਗ੍ਰੈਜੂਏਟ ਨੇ। ਇੱਕ ਭਰਾ ਇਹਨਾਂ ਦੇ। ਪੜ੍ਹਿਆ ਲਿਖਿਆ ਲੜਕਾ, ਸਰਕਾਰੀ ਪ੍ਰਾਈਵੇਟ ਜੌਬ ਜਾਂ ਕੋਈ ਆਪਣਾ ਬਿਜ਼ਨਸ ਕਰਦਾ ਹੋਵੇ, ਪ੍ਰਾਪਰਟੀ ਅੱਠ ਦਸ ਏਕੜ ਆਉਂਦੀ ਹੋਵੇ, ਮਲੇਰਕੋਟਲਾ ਦੇ ਸੱਠ ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ, ਇਹਨਾਂ ਨਾਲ ਪਰਿਵਾਰ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰੋੜਾ ਸਿੱਖ ਲੜਕਾ, ਦਸੂਹਾ, ਪੀ ਆਰ ਇਟਲੀ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਰੈਸਟੋਰੈਂਟ ਦੇ ਵਿੱਚ ਇਹ ਮੈਨੇਜਰ ਨੇ। ਪ੍ਰਾਪਰਟੀ ਇਹਨਾਂ ਕੋਲੇ ਦੋ ਕਿੱਲੇ ਆ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਫਰਾਂਸ ਤੋਂ। ਟੌਂਕ ਕਸ਼ੱਤਰੀ ਛੀਂਬਾ ਸਿੱਖ ਲੜਕਾ, ਡੱਬਵਾਲੀ, ਹਰਿਆਣਾ, ਪੀ ਆਰ ਫਰਾਂਸ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਬੀਟੈਕ ਕੀਤੀ ਹੋਈ ਇਹਨਾਂ ਦੀ, ਫਰਾਂਸ ਫਰਾਂਸ ਲੈਵਲ ਦੋ ਸਰਟੀਫਿਕੇਟ ਇਹਨਾਂ ਦਾ ਕਲੀਅਰ ਕੀਤਾ ਹੋਇਆ, ਪੀਆਰ ਫਰਾਂਸ ਨੇ। Working as software engineer, work software engineer ਦੇ ਤੌਰ ਤੇ ਫਰਾਂਸ ਦੇ ਵਿੱਚ ਜੌਬ ਕਰਦੇ ਨੇ। ਛੱਬੀ ਲੱਖ ਰੁਪਏ ਇਹਨਾਂ ਦੀ ਪਰ ਈਅਰ ਇਹਨਾਂ ਦਾ ਪੈਕੇਜ ਆ। ਮਲਟੀਨੈਸ਼ਨਲ ਕੰਪਨੀ ਦੇ ਵਿੱਚ ਵਧੀਆ ਜੌਬ ਆ। ਮਾਤਾ ਪਿਤਾ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਭੈਣ ਮੈਰਿਡ ਆ। ਬਾਰਾਂ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਲੜਕੀ ਬੀਟੈਕ, ਐਮਟੈਕ ਹੋਵੇ, ਫਰੈਂਚ ਸਿੱਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਕੈਨੇਡਾ ਤੋਂ। ਨਰਿੰਦਰ ਸਿੰਘ ਬੁੱਟਰ, ਜੱਟ ਸਿੱਖ ਲੜਕਾ, ਪੀ ਆਰ ਕੈਨੇਡਾ, ਨਾਭਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, diploma in process quality engineering ਅਤੇ ਸਪਲਾਈ ਚੇਨ ਮੈਨੇਜਮੈਂਟ, ਇਹ ਦੋ ਡਿਪਲੋਮੇ ਕੀਤੇ ਹੋਏ ਨੇ ਬੇਟੇ ਦੇ। ਪੰਦਰਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਆ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਪਿਛਲੀ ਵਾਰੀ ਵੀ ਐਡ ਪਾਈ ਸੀ, ਪਰੰਤੂ ਕਿਤੇ ਨੰਬਰ ਥੋੜ੍ਹਾ ਜਿਹਾ ਗਲਤ ਹੋ ਗਿਆ, ਇਸ ਕਰਕੇ ਦੁਬਾਰੇ ਪਾਈ ਜਾਂਦੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਤਲਵੰਡੀ ਸਾਬੋ, ਬਠਿੰਡਾ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, ਐਮ ਸੀ ਏ ਕੀਤੀ ਹੋਈ ਇਹਨਾਂ ਦੀ, ਵਧੀਆ ਕੰਪਨੀ ਵਿੱਚ ਜੌਬ ਕਰਦੇ ਨੇ। ਤੀਹ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਸੈਲਰੀ ਆ। ਫਾਦਰ ਸਾਹਿਬ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ, ਤਰੇਹਠ ਹਜ਼ਾਰ ਰੁਪਈਆ ਉਹਨਾਂ ਦੀ ਪੈਨਸ਼ਨ ਆ। ਪ੍ਰਾਪਰਟੀ ਨੌ ਕਿੱਲੇ ਆ, ਦੋ ਭਰਾ ਨੇ, ਭਰਾ ਕੈਨੇਡਾ ਇਹਨਾਂ ਦਾ। ਪੜ੍ਹੀ ਲਿਖੀ ਜੱਟ ਪਰਿਵਾਰ ਦੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ। ਨੀਰਜ ਸੇਠੀ ਅਰੋੜਾ ਲੜਕਾ, ਮੱਲਾਂ ਵਾਲਾ ਖਾਸ, ਫਿਰੋਜ਼ਪੁਰ ਏਰੀਆ, ਉੱਨੀ ਸੌ ਤਿਰਾਸੀ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਚਾਰ ਦੁਕਾਨਾਂ ਨੇ, ਦੋ ਪਲਾਟ ਨੇ। ਸੱਠ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਥੋੜ੍ਹੇ ਜਿਹੇ ਹੈਂਡੀਕੈਪ ਨੇ। ਇਹਨਾਂ ਨਾਲ ਤੁਸੀਂ ਆਪ ਗੱਲ ਕਰਕੇ ਜੋ ਹੋਰ ਕੋਈ ਜਾਣਕਾਰੀ ਹੈ ਤੁਸੀਂ ਲੈ ਸਕਦੇ ਹੋ। ਤਿੰਨ ਭੈਣਾਂ ਨੇ, ਦੋ ਭਰਾ ਨੇ। ਲੜਕੇ ਨਾਲ ਮੇਲ ਖਾਂਦੇ ਰਿਸ਼ਤਾ ਹੋਵੇ, ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੜਕੀ ਦਾ। ਹਰਦੀਪ ਕੌਰ, ਜੱਟ ਸਿੱਖ ਲੜਕੀ, ਭਗਤਾ ਭਾਈਕਾ, ਬਠਿੰਡਾ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, ਦੋ ਭੈਣਾਂ ਭੈਣਾਂ ਨੇ ਜੀ ਇਹ, ਇੱਕ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕਾ ਗ੍ਰੈਜੂਏਟ ਹੋਵੇ, ਸਰਕਾਰੀ ਜੌਬ, ਪ੍ਰਾਈਵੇਟ ਜੌਬ ਜਾਂ ਕੋਈ ਆਪਣਾ ਬਿਜ਼ਨਸ ਹੋਵੇ, ਅੱਠ ਦਸ ਏਕੜ ਇਹਨਾਂ ਕੋਲੇ ਪ੍ਰਾਪਰਟੀ ਹੋਵੇ ਤੇ ਕੱਦ ਉਹਨਾਂ ਦਾ ਪੰਜ ਫੁੱਟ ਅੱਠ ਇੰਚ ਦੇ ਕਰੀਬ ਹੋਵੇ। ਭਾਈ ਭਗਤਾ ਤੋਂ ਸੱਤਰ ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ, ਦੂਰ ਵਾਲੇ ਸੰਪਰਕ ਨਾ ਕਰਨ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕੀ, ਸੰਗਰੂਰ ਏਰੀਆ, ਸਿਟੀਜ਼ਨ ਕੈਨੇਡਾ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਦਸ ਪਲੱਸ ਦੋ ਮੈਡੀਕਲ ਇੰਡੀਆ ਤੋਂ, higher study in bio tech from Canada ਤੋਂ। ਜੱਟ ਸਿੱਖ ਵੈਸ਼ਨੂੰ ਪਰਿਵਾਰ ਦਾ ਲੜਕਾ, ਪੰਦਰਾਂ ਵੀਹ ਏਕੜ ਪ੍ਰਾਪਰਟੀ ਹੋਵੇ, ਵੈਲ ਐਜੂਕੇਟਡ ਹੋਵੇ, ਕੈਨੇਡਾ ਜਾਂ ਇੰਡੀਆ ਤੋਂ ਹੋਵੇ। ਸਿਰਫ ਸੰਗਰੂਰ ਦੇ ਨੇੜੇ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਸੰਪਰਕ ਕਰਨ ਨਾ ਕਰਨ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕਾ, ਬਠਿੰਡਾ ਸ਼ਹਿਰ, ਵਰਕ ਪਰਮਿਟ ਤੇ ਕੈਨੇਡਾ, ਕੈਲਗਰੀ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਗ੍ਰੈਜੂਏਟ ਇਨ ਇੰਗਲਿਸ਼, ਮਾਤਾ ਪਿਤਾ ਦਾ ਇਕੱਲਾ ਬੇਟਾ, ਦੋ ਕਿੱਲੇ ਸ਼ਹਿਰ ਵਿੱਚ ਇਹਨਾਂ ਦੇ ਪ੍ਰਾਪਰਟੀ ਆ, ਵਧੀਆ ਏਰੀਆ ਵਿੱਚ ਕੋਠੀ ਆ, ਪਿਤਾ ਜੀ ਸੁਰਗਵਾਸ ਹੋ ਚੁੱਕੇ, ਐਜੂਕੇਟਡ ਫੈਮਿਲੀ ਆ। ਲੜਕੀ ਕੈਨੇਡਾ ਪੀਆਰ ਵਰਕ ਪਰਮਿਟ ਦਾ ਸਟੱਡੀ ਵੀਜ਼ੇ ਤੇ ਹੋਵੇ, ਇੰਡੀਆ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਜਾਂ ਕੋਈ ਹੋਰ ਮਾਸਟਰ ਡਿਗਰੀ ਹੋਵੇ। ਸੌ ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂ ਐਸ ਏ ਤੋਂ, ਜੱਟ ਸਿੱਖ ਲੜਕਾ, ਧਾਮੀ ਗੋਤ, U S A citizen, Hoshiarpur area, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਸਾਰਾ ਪਰਿਵਾਰ ਯੂ ਐਸ ਏ। ਰਿਕੁਆਇਰਮੈਂਟ ਸੁਣੋ, ਜੱਟ ਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਦੁਆਬੇ ਵਾਲੇ ਹੀ ਸੰਪਰਕ ਕਰਨ। ਇਹਨਾਂ ਦੀ ਬੇਨਤੀ ਆ, ਸਾਦਾ ਵਿਆਹ ਕਰਨਾ ਹੈ, ਪਰੰਤੂ ਪਰਿਵਾਰ ਕਹਿੰਦੇ ਖਾਨਦਾਨੀ ਹੋਣਾ ਚਾਹੀਦਾ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਅਨਕੀ ਸੂਦ ਲੜਕਾ, ਲੁਧਿਆਣਾ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ। ਇੱਕ ਲੜਕਾ ਤਲਾਕਸ਼ੁਦਾ ਜੀ, ਸ਼ਾਰਟ ਡਾਈਵੋਰਸੀ ਆ, ਦਸ ਪਲੱਸ ਦੋ ਕੁਆਲੀਫਿਕੇਸ਼ਨ ਆ, ਰੈਡੀਮੇਡ ਗਾਰਮੈਂਟ ਦਾ ਕਾਰੋਬਾਰ ਕਰਦੇ ਨੇ। ਪੰਦਰਾਂ ਵੀਹ ਲੱਖ ਰੁਪਈਆ ਕਹਿੰਦੇ ਪਰ ਮੰਥ ਸਾਨੂੰ ਇਨਕਮ ਆ। ਭਰਾ ਅਨਮੈਰਿਡ ਆ, ਭੈਣ ਮੈਰਿਡ ਆ ਆਸਟ੍ਰੇਲੀਆ। ਨੀਡ ਐਜੂਕੇਟਡ ਗਰਲ ਇਹਨਾਂ ਦੀ ਰਿਕੁਆਇਰਮੈਂਟ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਅਮਰਪ੍ਰੀਤ ਕੌਰ ਰਵਿਦਾਸੀਆ ਸਿੱਖ ਲੜਕੀ, ਮੈਂਗੜੇ ਗੋਤ, ਵਿਜ਼ਟਰ ਵੀਜ਼ੇ ਤੇ ਕੈਨੇਡਾ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਗ੍ਰੈਜੂਏਟ ਨੇ, ਕੰਪਿਊਟਰ ਕੋਰਸ ਕੀਤਾ ਹੋਇਆ, ਸਟੈਨੋਗ੍ਰਾਫੀ ਕੀਤੀ ਹੋਈ ਆ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। Need boy P R Canada ਔਰ ਸਿਟੀਜ਼ਨ ਕੈਨੇਡਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜੀ ਭੀਖੀ ਮਾਨਸਾ ਤੋਂ, ਜੱਟ ਸਿੱਖ ਲੜਕਾ, ਚਹਿਲ ਗੋਤ, ਭੀਖੀ ਮਾਨਸਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਮੋਹਾਲੀ ਵਿਖੇ ਆਨਲਾਈਨ ਕੰਮ ਕਰ ਰਿਹਾ ਲੜਕਾ। ਜ਼ਮੀਨ ਇਹਨਾਂ ਕੋਲੇ ਬਾਰਾਂ ਏਕੜ ਤੋਂ ਵੱਧ ਆ, ਦੋ ਭਰਾ ਨੇ।
ਦੋ ਭੈਣਾਂ ਨੇ, ਉਹ ਮੈਰਿਡ ਨੇ, ਇੱਕ ਆਸਟ੍ਰੇਲੀਆ, ਇੱਕ ਇੰਡੀਆ। ਭਰਾ ਅਨਮੈਰਿਡ ਆ, ਉਹ ਪੁਰਤਗਾਲ ਆ। ਪਿਤਾ ਰਿਟਾਇਰਡ ਨੇ, ਪੈਨਸ਼ਨ ਲੈ ਰਹੇ ਨੇ ਸੱਠ ਹਜ਼ਾਰ ਰੁਪਈਆ। ਲੜਕੀ ਪੜ੍ਹੀ ਲਿਖੀ ਸਮਝਦਾਰ ਹੋਵੇ, ਮਾਲਵਾ ਏਰੀਏ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਇਹ ਹੈਗਾ ਜੀ ਲੜਕੀ ਦਾ ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਕੈਨੇਡਾ ਸਿਟੀਜ਼ਨ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, ਬੀਐਸਸੀ ਬਾਇਓਟੈਕਨੋਲੋਜੀ ਇੰਡੀਆ ਤੋਂ, ਕੈਮੀਕਲ ਲੈਬ ਟੈਕਨੀਸ਼ੀਅਨ ਗ੍ਰੈਜੂਏਸ਼ਨ ਅਤੇ ਮੈਡੀਕਲ ਮੈਨੇਜਮੈਂਟ ਫਰੋਮ ਕੈਨੇਡਾ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਵਧੀਆ ਜੌਬ ਆ ਲੜਕੀ ਦੀ, ਵੈਲ ਸੈਟਲਡ ਪਰਿਵਾਰ ਦੀ ਲੜਕੀ ਆ ਇਹ। ਰਿਕੁਆਇਰਮੈਂਟ ਸੁਣੋ। ਸੋਹਣਾ ਸੁਨੱਖਾ ਜੱਟ ਸਿੱਖ ਲੜਕਾ, ਦਸਤਾਰਧਾਰੀ, ਵੈਜੀਟੇਰੀਅਨ, ਪ੍ਰੋਫੈਸ਼ਨਲ ਕੁਆਲੀਫਾਈਡ, ਓਨਟਾਰੀਓ ਕੈਨੇਡਾ ਵਿੱਚ ਵਧੀਆ ਜੌਬ ਕਰਦਾ ਹੋਵੇ ਦੀ ਜ਼ਰੂਰਤ ਹੈ। ਓਨਟਾਰੀਓ ਕੈਨੇਡਾ ਵਾਲੇ ਸੰਪਰਕ ਕਰਨ, ਹੋਰ ਕੋਈ ਇਹਨਾਂ ਨਾਲ ਸੰਪਰਕ ਨਾ ਕਰਨ। ਜੋ ਇਹਨਾਂ ਦੀ ਰਿਕੁਆਇਰਮੈਂਟ ਆ ਤੁਸੀਂ ਸੁਣੀ ਲਈ। ਸੋਹਣਾ ਸੁਨੱਖਾ ਜੱਟ ਸਿੱਖ ਲੜਕਾ, ਦਸਤਾਰਧਾਰੀ, ਵੈਜੀਟੇਰੀਅਨ, ਪ੍ਰੋਫੈਸ਼ਨਲ ਕੁਆਲੀਫਾਈਡ, ਓਨਟਾਰੀਓ ਕੈਨੇਡਾ ਵਿੱਚ ਵਧੀਆ ਜੌਬ ਕਰਦਾ ਹੋਵੇ ਦੀ ਜ਼ਰੂਰਤ ਆ। ਇਹ ਕਹਿੰਦੇ ਵੀ ਸਾਨੂੰ ਪਹਿਲਾਂ ਪਿਕਚਰ ਤੇ ਬਾਇਓਡਾਟਾ ਬਾਇਓਡਾਟਾ ਭੇਜੋ, ਜੇ ਸਾਨੂੰ ਠੀਕ ਲੱਗੂਗਾ ਅਸੀਂ ਤੁਹਾਡੇ ਨਾਲ ਗੱਲ ਕਰ ਲਾਂਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਆਪਣਾ ਇਹਨਾਂ ਨਾਲ ਗੱਲ ਰਾਬਤਾ ਕਾਇਮ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਿਨੇਸ਼ ਕੁਮਾਰ, ਐਸਸੀ ਰਵਿਦਾਸ ਲੜਕਾ, ਜਲੰਧਰ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਦਸ ਪਲੱਸ ਦੋ ਕੁਆਲੀਫਿਕੇਸ਼ਨ, ਵੁੱਡਲੈਂਡ ਸ਼ੋਰੂਮ ਇਹਨਾਂ ਦਾ। ਭਰਾ ਮੈਰਿਡ ਆ, ਯੂਕੇ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ। ਅਮਨਪਾਲ ਸਿੰਘ ਕੰਗ, ਜੱਟ ਸਿੱਖ ਲੜਕਾ, ਟਾਂਡਾ ਏਰੀਆ, ਤੇਤੀ ਸਾਲ ਉਮਰ, ਪੰਜ ਕਿੱਲੇ ਪ੍ਰਾਪਰਟੀ, ਖੇਤੀਬਾੜੀ ਕਰਦੇ ਨੇ। ਭਰਾ ਇਟਲੀ ਆ, ਭੈਣ ਮੈਰਿਡ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜੀ ਗੁਜਰਾਤ ਵਡੋਦਰਾ ਤੋਂ ਨਰਿੰਦਰ ਸਿੰਘ ਸੰਧੂ, ਵਡੋਦਰਾ ਗੁਜਰਾਤ ਤੋਂ, ਉੱਨੀ ਸੌ ਚੁਰਾਸੀ ਡੇਟ ਆਫ ਬਰਥ, ਗੁਜਰਾਤ ਵਿੱਚ ਵਧੀਆ ਕੰਪਨੀ ਵਿੱਚ ਟਰਾਲਾ ਚਲਾਉਂਦਾ। ਪਿਤਾ ਜੀ ਸੁਰਗਵਾਸ ਹੋ ਗਏ, ਘਰ ਦੇ ਵਿੱਚ ਮਾਂ ਪੁੱਤਰ ਹੀ ਹਨ, ਆਪਣਾ ਘਰ। ਲੜਕੀ ਤਲਾਕਸ਼ੁਦਾ ਹੋਵੇ, ਵਿਧਵਾ ਹੋਵੇ, ਸਰਦੇ ਪੁੱਜਦੇ ਘਰ ਦੀ ਹੋਵੇ। ਜੋ ਸ਼ਾਦੀ ਦੀ ਰਸਮ ਆ, ਉਹ ਸਾਰਾ ਖਰਚਾ ਲੜਕੇ ਵਾਲੇ ਕਰਨਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ ਨਾਮ ਕੌਰ, ਸੈਣੀ ਸਿੱਖ ਲੜਕੀ, ਅਨੰਦਪੁਰ ਸਾਹਿਬ, ਪੀ ਆਰ, ਵਰਕ ਪਰਮਿਟ ਤੇ ਕੈਨੇਡਾ, ਤੇਈ ਸਾਲ ਉਮਰ ਆ ਬੇਟੀ ਦੀ, ਪੰਜ ਫੁੱਟ ਤਿੰਨ ਇੰਚ ਕੱਦ ਦਾ, ਭਰਾ ਇਹਨਾਂ ਦਾ Canada. Need P R boy Canada, U S A, Australia, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ।
ਲੜਕਾ ਕੈਨੇਡਾ, ਯੂ ਐਸ ਏ, ਆਸਟ੍ਰੇਲੀਆ ਤੋਂ ਪੀਆਰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹ ਤੇ ਆਪਣੀ ਐਡ ਭੇਜ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।